ਬਿਲ ਗੇਟਸ ਦੇ ਨਾਲ ਨਰਿੰਦਰ ਮੋਦੀ ਦੀ ਗੱਲਬਾਤ ਹੁੰਦੀ ਹੈ। ਗੱਲਬਾਤ ਸੋਸ਼ਲ ਮੀਡੀਆ ਤੇ ਬੜੀ ਚਰਚਾ ਦਾ ਵਿਸ਼ਾ ਬਣਦੀ ਹੈ, ਕਿਉਂਕਿ ਕੁਝ ਗੱਲਾਂ ਹੀ ਅਜਿਹੀਆਂ ਕੀਤੀਆਂ। ਨਰਿੰਦਰ ਮੋਦੀ ਨੇ ਦੱਸਿਆ ਕਿ ਭਾਰਤ ਦੇ ਵਿੱਚ A I ਦਾ ਕੰਮ ਕੀ ਹੋ ਰਿਹਾ, ਕਿਵੇਂ ਟੈਕਨੋਲੋਜੀ ਦੇ ਨਾਲ ਲੋਕ ਜੁੜ ਗਏ ਨੇ, ਲੋਕਾਂ ਨੇ ਕਿੰਨੀ ਸਹੂਲਤ ਲੈਤੀ ਹੈ। ਉਹ ਸਾਰੀ ਗੱਲਬਾਤ ਦੀ ਚਰਚਾ ਜਿਹੜੀ ਹੈ ਉਹ ਬਿਲ ਗੇਟਸ ਦੇ ਨਾਲ ਕੀਤੀ ਹੈ। ਬਿਲ ਗੇਟਸ ਦੇ ਨਾਲ ਜਿਹੜੀ ਇੰਟਰਵਿਊ ਚੱਲ ਰਹੀ ਹੈ, ਸੁਣ ਕੇ ਤੁਸੀਂ ਵੀਡੀਓ ਨੂੰ ਲਾਈਕ ਕਰਕੇ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਨਰਿੰਦਰ ਮੋਦੀ ਜਦੋਂ ਬੋਲਦੇ ਤਾਂ ਯਾਰ ਚੱਬ ਕੱਢ ਦਿੰਦੇ ਆ, ਗੱਲਾਂ ਹੀ ਕੁਝ ਅਜਿਹੀਆਂ ਕਹਿ ਦਿੰਦੇ ਆ। ਤੇ ਅੱਜ ਗੱਲਾਂ ਦੇ ਵਿੱਚ ਇਹ ਜ਼ਰੂਰ ਦੱਸਿਆ ਕਿ ਭਾਰਤ ਦੇ ਵਿੱਚ A I ਜਿਹੜੀ ਆ ਉਹ ਕਿੰਨੀ ਜ਼ਿਆਦਾ ਯੂਜ਼ ਹੋ ਰਹੀ ਹੈ, ਕਿ ਅਸੀਂ ਮਾਂ ਨੂੰ ਆਈ ਵੀ ਕਹਿੰਦੇ ਆ ਤੇ ਹੁਣ ਬੱਚਾ A I ਵੀ ਕਹਿੰਦਾ ਹੈ, ਕਿਉਂਕਿ A I ਦੇ ਨਾਲ ਬਹੁਤ ਸਾਰੇ ਸਹੂਲਤਾਂ ਲੋਕਾਂ ਨੂੰ ਪ੍ਰਦਾਨ ਹੋਈਆਂ ਨੇ, ਕਿਉਂਕਿ ਜਿਵੇਂ ਜਿਵੇਂ ਟੈਕਨੋਲੋਜੀ ਵੱਧਦੀ ਜਾ ਰਹੀ ਹੈ, ਉਸੇ ਤਰ੍ਹਾਂ A I tool ਵੀ ਵੱਧਦੇ ਜਾ ਰਹੇ ਆ। ਇੱਕ ਐਪ ਦੀ ਚਰਚਾ ਹੋਈ ਹੈ ਇਸ ਦੇ ਵਿੱਚ, G twenty app, ਜਿਸ ਦੇ ਨਾਲ ਭਾਸ਼ਾ ਨੂੰ ਟਰਾਂਸਲੇਟ ਕੀਤਾ ਜਾਂਦਾ ਹੈ। ਆਓ ਸੁਣਦੇ ਹਾਂ ਪੂਰੀ ਗੱਲਬਾਤ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੁਣਦੇ ਹਾਂ ਇੰਟਰਵਿਊ ਦੇ ਵਿੱਚ A I ਨੂੰ ਲੈ ਕੇ ਕੀ ਚਰਚਾ ਹੋਈ ਹੈ।
हमारे देश में माँ को आई बोलते हैं, माता को बहुत से राज्यों में भाषा बोलते हैं आई। अब मैं कहता हूँ, हमारे यहाँ बच्चा पैदा होता है तो आई भी बोलता है, ए आई भी बोलता है। <laughs> वो इतना एडवांस हो गया है। अब देखिए, मैं कैसे उपयोग करता हूँ, मैं आपको बताऊं, जिसको देखकर आपको भी खुशी होगी कि कॉमन मैन कैसे ए आई का उपयोग कर सकता है।
ਲਓ ਜੀ, ਕਹਿੰਦੇ ਹੁਣ ਬੱਚਾ ਸਾਡੇ A I ਵੀ ਬੋਲਦਾ ਹੈ, ਕੱਲਾ ਆਈ ਨਹੀਂ ਬੋਲਦਾ।
जैसे मैंने जी ट्वेंटी में ए आई का बहुत उपयोग किया। मेरे पूरे जी ट्वेंटी का परिसर था, उसमें पूरा का पूरा ए आई का उपयोग करके सारे इंटरप्रेटर्स की व्यवस्था मैंने ए आई से की। मैंने मेरे सभी ड्राइवर्स को मोबाइल फ़ोन पर ऐप डाउनलोड करवा दिया, उसके साथ बैठे हुए गेस्ट उनको करवा दिया। मान लीजिए वो फ्रेंच भाषा जानते हैं तो ड्राइवर के पास ऐप में फ्रेंच की व्यवस्था थी, वो ड्राइवर के साथ फ्रेंच में बोलते थे, ड्राइवर अपनी लैंग्वेज में सुनता था, ड्राइवर अपनी लैंग्वेज में जवाब देता था।
ਆ ਲਓ ਜੀ, ਪੂਰੀ ਸੁਵਿਧਾ ਦਿੱਤੀ ਹੈ।
यानी ड्राइवर के साथ कम्युनिकेशन किसी भी लैंग्वेज में वो कर सकते थे। मैंने अभी एक प्रयोग किया। मैं काशी तमिल संगमम में कार्यक्रम करता हूँ, तो काशी में तमिलनाडु के लोग आए हुए थे। तमिल भाषा मैं बोल नहीं सकता हूँ, तो मैंने ए आई का उपयोग किया। मैं हिंदी में बोला और सबने मेरा भाषण तमिल में सुना ए आई के द्वारा।
ਕਿਆ ਬਾਤ ਹੈ! ਤੁਸੀਂ ਦੇਖਿਆ ਵੀ ਟੈਕਨੋਲੋਜੀ ਕਿੰਨੀ ਜ਼ਿਆਦਾ ਵੱਧ ਗਈ ਹੈ ਦੋਸਤੋ। ਕਹਿੰਦੇ ਨਰਿੰਦਰ ਮੋਦੀ ਕਹਿੰਦੇ ਵੀ ਮੈਂ ਭਾਸ਼ਣ ਹਿੰਦੀ 'ਚ ਦਿੰਦਾ ਸੀ ਤੇ ਤਾਮਿਲ ਦੇ ਵਿੱਚ ਆਪਣੇ ਆਪ ਟਰਾਂਸਲੇਟ ਹੋ ਕੇ ਲੋਕਾਂ ਤੱਕ ਪਹੁੰਚ ਹੋ ਰਹੀ ਸੀ। ਤਾਂ ਇਸ ਤਰੀਕੇ ਨਾਲ ਜਿਹੜੀ ਹੈ ਸੁਵਿਧਾ, ਜਿਹੜੀ ਟੈਕਨੋਲੋਜੀ ਹੈ, ਉਹ ਲਗਾਤਾਰ ਭਾਰਤ ਦੇ ਵਿੱਚ ਵੱਧਦੀ ਜਾ ਰਹੀ ਹੈ ਤੇ ਉਸ ਦਾ ਯੂਜ਼ ਵੀ ਜਿਹੜਾ ਹੈ ਲੋਕ ਵੱਧ ਤੋਂ ਵੱਧ ਕਰ ਰਹੇ ਨੇ। ਤਾਂ ਕੀ ਕੁਝ ਦੇਖਦੇ ਹੋ ਇਸ ਵੀਡੀਓ ਨੂੰ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਕੇ ਕਰਿਓ ਦੱਬ ਕੇ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।